ਅਸੀਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਸਵਾਗਤ ਕਰਦੇ ਹਾਂ, ਕਿਉਂਕਿ ਸਾਡਾ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਉਨੱਤੀ ਅਗਸਤ ਹੋ ਚੁੱਕੀ ਹੈ। ਜਿਹੜੀਆਂ ਸਾਡੀਆਂ ਖਬਰਾਂ ਲਾਉਂਦੇ, ਅਸੀਂ ਉਹਨਾਂ ਦਾ ਚੈਨਲਾਂ ਦਾ ਬਹੁਤ ਬਹੁਤ ਹੀ ਧੰਨਵਾਦ ਹੈ, ਕਿਉਂਕਿ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਜਿਹੜੀ ਸਾਡੀ ਖਬਰ ਜਾਂਦੀ ਹੈ, ਅਸੀਂ ਇਹ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਅੱਜ ਮੈਂ ਤਾਜ਼ਾ ਮਾਹੌਲ ਵਿਖਾਉਣ ਲੱਗਾ ਖਨੌਰੀ ਬਾਰਡਰ ਦਾ, ਕਿਉਂਕਿ ਜਿਹੜੀ ਬਾਰਿਸ਼ ਹੋ ਕੇ ਹਟੀ ਸੀ, ਕੁਝ ਸਮੇਂ ਤੱਕ ਬਾਰਿਸ਼ ਰੁਕੀ ਹੋਈ ਹੈ। ਤੇ ਇੱਕ ਵਾਰੀ ਕੈਮਰਾਮੈਨ ਨੂੰ ਆਖਣ ਲੱਗਾ ਵੀ ਜਿਹੜਾ ਤਾਜ਼ਾ ਮਾਹੌਲ ਵਿਖਾਇਆ ਜਾਵੇ ਖਨੌਰੀ ਬਾਰਡਰ ਦਾ। ਉਸ ਤੋਂ ਅਗਾਂਹ ਦੋ ਫੋਰਮਾਂ ਵੱਲੋਂ ਇਕੱਤੀ ਅਗਸਤ ਨੂੰ ਦੋ ਸੌ ਦਿਨ ਮਨਾਇਆ ਜਾ ਰਿਹਾ ਹੈ। ਅਸੀਂ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ। ਇੱਕ ਵਾਰੀ ਮੈਂ ਸਾਰਾ ਵਿਖਾਉਣ ਦਾ ਕੈਮਰਾਮੈਨ ਨੂੰ ਆਖਣ ਲੱਗਾ, ਕਿਉਂਕਿ ਜਿਹੜਾ ਅੱਜ ਬਾਰਿਸ਼ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਸੀ, ਕਿਉਂਕਿ ਰਾਤ ਵੀ ਬਾਰਿਸ਼ ਪਈ ਸੀ, ਤੇ ਕਿਸਾਨਾਂ ਦੇ ਜਿਹੜੇ ਕੁਝ ਜਿਹੜੇ ਤੰਬੂ ਰਹਿਣ ਬਸੇਰੇ ਬਣੇ ਹੋਏ ਸੀ ਖਸਰਤਾ ਹਾਲਤ, ਕਿਉਂਕਿ ਵੇਖੋ ਹੁਣ ਕਿਸਾਨਾਂ ਜਿਹੜੇ ਉੱਥੇ ਆ ਜਿਹੜਾ ਕਿਸਾਨਾਂ ਦੇ ਜਿਹੜੇ ਆਪੋ ਆਪਣੇ ਰਹਿਣ ਬਸੇਰੇ ਬਣਾਏ ਹੋਏ ਸੀ, ਤੇ ਕੁਝ ਜਿਹੜੀ ਹਾਲਤ ਜਿਹੜੀ ਖਸਰਤਾ ਹੋ ਚੁੱਕੀ ਸੀ। ਇਹ ਸਾਰਾ ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਸਾਰਾ ਮੋਰਚਾ, ਅਸੀਂ ਅੱਜ ਦਾ ਮੋਰਚਾ ਵਿਖਾਉਣ ਲੱਗੇ ਇੱਕ ਸ਼ਿਫਟ ਵਿੱਚ, ਕਿਉਂਕਿ ਜਿਹੜੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪਿੱਛੇ ਵੀ ਬੈਠੀ ਹੈ, ਦੋ ਫੋਟੋਆਂ 'ਚ ਬੈਠੀ ਹੋਏ ਆ। ਕੁਝ ਕਿਸਾਨ ਜਿਹੜੇ ਪੈਟਰੋਲ ਪੰਪ 'ਤੇ ਬੈਠੇ ਆ, ਕੁਝ ਪੈਟਰੋਲ ਪੰਪ ਦੇ ਪਿੱਛੇ ਵੀ ਬੈਠੇ ਹੋਏ, ਤੇ ਕੁਝ ਕਿਸਾਨ ਸਾਡੇ ਇਹ ਤਿੰਨਾਂ ਸਾਈਡਾਂ 'ਤੇ ਬੈਠੇ ਹੋਏ ਆ। ਤੇ ਅਸੀਂ ਜਿਹੜਾ ਕਿਸਾਨ ਮੋਰਚਾ ਤੁਹਾਨੂੰ ਵਿਖਾਉਣ ਡਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਪਹਿਲਾਂ ਪੰਜਾਬੀ ਗੱਲਬਾਤ ਜਿਹੜਾ ਚੈਨਲ ਹੈ, ਤੁਸੀਂ ਸਾਡੀਆਂ ਜੋ ਖਬਰਾਂ ਇੱਥੋਂ ਮੋਰਚੇ ਦੀਆਂ ਲਗਭਗ ਦੋ ਸੌ ਦਿਨ ਹੋ ਜਾਣਾ ਵਾ, ਇਕੱਤੀ ਤਰੀਕ ਤੱਕ ਖਬਰਾਂ ਲਾਉਂਦੇ ਹੋ, ਬਹੁਤ ਬਹੁਤ ਧੰਨਵਾਦ ਆ। ਤੁਹਾਨੂੰ ਪਤਾ ਕਿ ਮੋਰਚਾ ਚੱਲ ਰਿਹਾ ਸਾਰਾ, ਤੁਹਾਨੂੰ ਮੰਗਾਂ ਬਾਰੇ ਵੀ ਪਤਾ ਵਾ, ਕੋਈ ਇਸ ਬਾਰੇ ਦੱਸਣ ਦੀ ਬਹੁਤੀ ਜ਼ਰੂਰਤ ਨਹੀਂ। ਸੋ ਅਸੀਂ ਅਪੀਲ ਵੀ ਕਰਦੇ ਹਾਂ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਜੋ ਸੰਗਤਾਂ ਇੱਥੇ ਪਹੁੰਚਣ, ਇਕੱਤੀ ਤਰੀਕ ਨੂੰ ਪ੍ਰੋਗਰਾਮਾਂ 'ਤੇ ਪਹੁੰਚਣ, ਉੱਦਾਂ ਵੀ ਹਾਜ਼ਰੀ ਇੱਥੇ ਲਵਾਉਣ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਥੇ ਪਹੁੰਚ ਰਹੇ ਆ, ਸਾਰਿਆਂ ਦਾ ਧੰਨਵਾਦ ਹੈ। ਜਿਨ੍ਹਾਂ ਦੀ ਅੱਗੇ ਡਿਊਟੀਆਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਪਹੁੰਚਣ। ਇਹ ਆਪਣਾ ਕਿਸਾਨੀ ਦਾ ਜੋ ਮੋਰਚਾ ਲੱਗਾ ਹੋਇਆ ਵਾ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਣਾ ਜਿਹੜਾ ਯੋਗਦਾਨ ਆ ਉਹ ਪਾਈਏ। ਸੋ ਇਸੇ ਤਰ੍ਹਾਂ ਸਾਡੀ ਵੀ ਜ਼ਿਲ੍ਹਾ ਫਿਰੋਜ਼ਪੁਰ ਤੋਂ ਟੀਮ ਪਹੁੰਚੀ ਆ, ਅੰਮ੍ਰਿਤਸਰ ਤੋਂ ਵੀ ਪਹੁੰਚੀ ਆ, ਜ਼ਿਲ੍ਹਾ ਤਰਨਤਾਰਨ ਤੋਂ ਵੀ ਟੀਮਾਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਜਥੇਬੰਦੀ ਲਈ ਪਹੁੰਚੀਆਂ ਵਾ। ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਸੂਬਾ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਹੇਠ। ਸੋ ਅੱਗੇ ਵੀ ਜਿਹੜੇ ਵੀ ਵੀਰ ਹਜੇ ਤੱਕ ਜਿਨ੍ਹਾਂ ਨੇ ਮੋਰਚੇ ਦੇ ਵਿੱਚ ਹਾਜ਼ਰੀਆਂ ਨਹੀਂ ਭਰੀਆਂ, ਉਹਨਾਂ ਨੂੰ।
ਤੁਸੀਂ ਕਰੋ, ਮੈਂ ਨਾਲ ਕੰਮ ਤੁਹਾਡਾ ਜੇ।
ਉਹ ਯਾਰ।
ਅੱਜ ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਤੇ ਜਿੱਥੇ ਰਹਿਣ ਬਸੇਰਾ ਵਾ, ਅਸੀਂ ਉੱਥੇ ਬੈਠੇ ਹੋਏ ਆ। ਇਹ ਦੋ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਚੱਲ ਰਹੀ ਆ। ਅੱਜ ਵੀ ਤਕਰੀਬਨ ਚਾਰ ਵਜੇ ਤੋਂ ਸ਼ੁਰੂ ਹੋਈ ਬਾਰਿਸ਼ ਬਹੁਤ ਜ਼ੋਰਾਂ ਸ਼ੋਰਾਂ 'ਚ। ਸਾਡੇ ਤੰਬੂਆਂ ਦੇ ਵਿੱਚ ਬਥੇਰੇ ਅਸੀਂ ਕਾਮਯਾਬ ਬਣਾਏ ਆ, ਪਰ ਰੱਬ ਦੇ ਅੱਗੇ ਕੋਈ ਕਾਮਯਾਬੀ ਨਹੀਂ ਹੁੰਦੀ। ਆਹ ਵੇਖੋ, ਪਾਣੀ ਸੜਕ ਤੇ ਰੁੜ ਰੁੜ ਕੇ ਥੱਲਿਓਂ ਦੀ ਲੰਘਿਆ, ਪਰ ਫੇਰ ਵੀ ਸਾਡੇ ਜਵਾਨ ਖੁਸ਼ ਨੇ, ਲੰਗਰ ਪਕਾਏ, ਖਾਧੇ, ਨਾਲ ਹੀ ਹੁਣ ਚਾਹਾਂ ਪੀਤੀਆਂ ਸਾਰਿਆਂ ਨੇ। ਇੰਨੀ ਬਾਰਿਸ਼ ਦੇ ਹੁੰਦਿਆਂ ਵੀ ਫੇਰ ਵੀ ਸਾਡੇ ਜਵਾਨ ਜਿਹੜੇ ਨੇ, ਸਾਡੇ ਜਿੰਨੇ ਬਜ਼ੁਰਗ ਵੀ ਇੱਥੇ ਆ, ਸਾਰੇ ਡਟ ਕੇ ਖਲੋਤੇ। ਦੇਖੋ, ਤੰਬੂ ਜਿਹੜੇ ਨੇ ਵਿੱਚੋਂ ਚੋ ਵੀ ਰਹੇ ਆ, ਉਹਨਾਂ ਨੂੰ ਅਸੀਂ ਢੱਕਦੇ ਵੀ ਆ। ਬੜਾ ਵਧੀਆ ਬਸੇਰਾ ਬਣਾ ਕੇ ਬੈਠੇ ਆ, ਪਰ ਬਾਰਿਸ਼ ਦਾ ਕਾਰਨ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਪਤਾ ਵਾ, ਬਾਰਿਸ਼ ਕਿਤੇ ਨਾ ਕਿਤੇ ਪਾਣੀ ਚੋ ਪੈਂਦਾ ਵਾ। ਥੱਲੇ ਵੇਖੋ, ਸਾਡੇ ਸੜਕ ਦੇ ਉੱਤੇ ਵੀ ਚਿੱਕੜ ਆ। ਆ ਜਿੰਨਾ ਵੀ ਏਰੀਆ ਸਾਰਾ ਆ, ਤੰਬੂ ਵੀ ਰਾਤ ਹਨੇਰੀ ਨਾਲ, ਕੱਲ੍ਹ ਜਿਹੜੀ ਹਨੇਰੀ ਚੱਲੀ ਆ, ਉਹਦੇ ਨਾਲ ਤੰਬੂ ਸਾਡੇ ਪਾੜ ਗਏ ਨੇ। ਹੁਣ ਅਸੀਂ ਇਹਨਾਂ ਨੂੰ ਫਿਰ ਦੁਬਾਰਾ ਬਾਰਿਸ਼ ਹਟਦੀ ਆ ਤੇ ਕਾਮਯਾਬ ਕਰਕੇ ਕੱਲ੍ਹ ਨੂੰ ਸਾਡੀਆਂ ਸੰਗਤਾਂ ਆਉਣੀਆਂ, ਉਹਨਾਂ ਵਾਸਤੇ ਫਿਰ ਰਹਿਣ ਬਸੇਰੇ ਜਿਹੜੇ ਅਸੀਂ ਪੂਰੇ ਤਿਆਰ ਕਰਕੇ ਰੱਖਣੇ ਆ। ਆਹ ਵੇਖੋ, ਸਾਡੇ ਸਾਥੀ ਜਿੰਨੇ ਵੀ ਆ ਟੈਂਟਾਂ ਦੇ ਵਿੱਚ ਜਾਂ ਬਾਹਰ ਕੁਰਸੀਆਂ ਤੇ ਬੈਠੇ ਆ, ਰਾਸ਼ਨ ਪਾਣੀ ਛਕੇ ਆ ਸ਼ੇਰਾਂ ਨੇ ਤੇ ਖੁਸ਼ੀ ਖੁਸ਼ੀ ਗੱਲਾਂ ਬਾਤਾਂ ਮਾਰ ਰਹੇ ਨੇ, ਕਿਉਂਕਿ ਜਿਹੜੀ ਲੜਾਈ ਹੁੰਦੀ ਆ ਦੁਸ਼ਮਣ ਦੇ ਨਾਲ, ਲੰਮੀ ਲੜਾਈ ਆ। ਇਹ ਖੁਸ਼ੀ ਨਾਲ ਇੱਥੇ ਰਵਾਂਗੇ ਤੇ ਫੇਰ ਜਿੱਤਾਂਗੇ। ਇਸ ਕਰਕੇ ਸਾਡੀ ਜਥੇਬੰਦੀ ਵਧੀ ਬੜੀ ਚ- ਵੱਧ ਚੜ੍ਹ ਕੇ ਪਿਛਲੇ ਮੋਰਚੇ 'ਚ ਵੀ ਜਿਹੜਾ ਸਵਾ ਸਾਲ ਚੱਲਿਆ, ਉੱਥੇ ਵੀ ਪੂਰੀ ਜੰਗ ਲੜੀ ਇਮਾਨਦਾਰੀ ਦੇ ਨਾਲ। ਇੱਥੇ ਵੀ ਅਸੀਂ ਤੇਰਾਂ ਫਰਵਰੀ ਤੋਂ ਆਏ ਹਾਂ, ਸਾਡਾ ਸ਼ਾਂਤਮਈ ਧਰਨਾ ਚੱਲ ਰਿਹਾ। ਜੋ ਸਾਡੀਆਂ ਹੱਕੀ ਮੰਗਾਂ ਸਾਰੇ ਲੋਕ ਜਾਣਦੇ ਆ, ਇਹ ਬਹੁਤਾ ਦੱਸਣ ਦੀ ਲੋੜ ਨਹੀਂ ਗੀ। ਉਹ ਅਸੀਂ ਇਹਨਾਂ ਸਰਕਾਰਾਂ ਤੋਂ ਮੰਗਾਂ ਲੈ ਕੇ ਇੱਥੋਂ ਜਾਣਾ ਵਾ। ਇਸ ਕਰਕੇ ਇਕੱਤੀ ਤਰੀਕ ਨੂੰ ਸਾਡਾ ਜਿਹੜਾ ਵਾ ਦੋ ਸੌ ਦਿਨ ਹੋ ਰਿਹਾ ਤੇ ਆਇਆਂ ਨੂੰ, ਉਸ ਦਿਨ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਲੋਕ ਪਿੰਡਾਂ ਤੋਂ ਆ ਰਹੇ ਨੇ। ਉਸ ਦਿਨ ਤੋਂ ਸਾਡੀ ਨਫਰੀ ਜਿਹੜੀ ਹੈ ਇੱਥੇ ਲਗਾਤਾਰ ਵਾਧੇ ਦੇ ਵਿੱਚ ਰਹੂਗੀ, ਕਿਉਂਕਿ ਹੁਣ ਲੋਕਾਂ ਦਾ ਝੋਨੇ ਝਾਨੇ ਜਿਹੜੇ ਨੇ ਕੁਛ ਟਾਈਮ ਵਾਸਤੇ ਸਾਹ ਮਿਲਿਆ ਉਹ, ਇਸ ਕਰਕੇ ਪੂਰੀ ਨਫਰੀ ਜਿਹੜੀ ਆ ਇੱਥੇ ਮੋਰਚੇ 'ਤੇ ਰਹੂਗੀ ਤੇ ਮੋਦੀ ਸਰਕਾਰ ਤੋਂ ਆਪਣੇ ਹੱਕ ਜਿਹੜੇ ਆ ਉਹ ਲੈ ਕੇ ਫੇਰ ਵਾਪਸ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜਾ ਕਿਸਾਨ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਇਹ ਛੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਖਨੌਰੀ ਬਾਰਡਰ ਨੂੰ ਸ਼ਿਫਟਾਂ ਬਣਾ ਬਣਾ ਕੇ ਭੇਜਦੇ, ਕਿਉਂਕਿ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਪਟਿਆਲਾ ਤੇ ਖਨੌਰੀ ਬਾਰਡਰ ਨੂੰ ਜਿਹੜੀਆਂ ਸ਼ਿਫਟਾਂ ਬਣਾ ਕੇ ਬਣਾ ਕੇ ਭੇਜਦੇ, ਕਿਉਂਕਿ ਜਿਹੜਾ ਇਕੱਤੀ ਅਗਸਤ ਨੂੰ ਦੋ ਸੌ ਦਿਨ ਮਨਾਉਣ ਵਾਸਤੇ ਜਾ ਰਹੇ। ਅਸੀਂ ਸੁਖਵੰਤ ਸਿੰਘ ਦੁੱਬਲੀ ਸਾਹਿਬ ਜੀ।
ਉਹ ਜਿਹੜਾ ਸਾਡੀ ਗੈਰ ਰਾਜਨੀਤਿਕ ਪਾਰਟੀ ਆ ਜਾਂ ਕਿਸਾਨ ਮਜ਼ਦੂਰ ਮੋਰਚਾ ਵਾ ਨਾਲ ਸਾਡੇ ਜੁਆਇੰਟ ਆ, ਉਹਨਾਂ ਦੋ ਧੜਿਆਂ ਵੱਲੋਂ ਹੀ ਸਾਡਾ ਬੜੇ ਜ਼ੋਰ ਸ਼ੋਰ ਨਾਲ ਇੱਥੇ ਮਨਾਇਆ ਜਾਣਾ। ਪੂਰੀਆਂ ਜਥੇਬੰਦੀਆਂ ਦਾ ਪੂਰੇ ਪੰਜਾਬ, ਹਰਿਆਣਾ ਜਾਂ ਯੂਪੀ ਜਾਂ ਐਮਪੀ, ਕੇਰਲਾ ਤੱਕ, ਉੱਧਰ ਸਾਡੇ ਵੀ ਕਿਸਾਨਾਂ ਦੀਆਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਕਾਨਫਰੰਸਾਂ ਹੋ ਰਹੀਆਂ, ਉਹ ਵੀ ਇੱਥੇ ਪਹੁੰਚ ਰਹੇ ਨੇ। ਇਸ ਦੇਸ਼ ਦੇ ਜਿਹੜੇ ਹਾਕਮ ਨੇ, ਉਹਨਾਂ ਦੇ ਕਾਨੂੰਨਾਂ ਤੋਂ ਬੜੇ ਲੋਕ ਦੁਖੀ ਨੇ। ਅੱਜ ਮੈਂ ਵੇਖਣ ਡਿਆ ਸੀ ਕੇਰਲਾ ਕੇ ਐਮਪੀ ਦੀ ਗੱਲ ਆ, ਉਹ ਮੀਟਰ ਪੁੱਟ ਪੁੱਟ ਬਾਹਰ ਸੁੱਟੀ ਜਾਂਦੇ ਨੇ, ਕਿਉਂਕਿ ਉਹ ਚਿੱਪ ਵਾਲੇ ਮੀਟਰ ਆ ਜਿਹੜੇ ਅਸੀਂ ਲਵਾਉਣੇ ਨਹੀਂ ਚਾਹੁੰਦੇ। ਸਾਡੇ ਦੇਸ਼ ਦੇ ਲੋਕ ਜੋ ਪਿਛਲੇ ਮੀਟਰ ਸੀਗੇ ਉਹ ਹੀ ਲੋਕ ਚਾਹੁੰਦੇ ਨੇ। ਉਹਨਾਂ ਵੀ ਇਹ ਸਰਕਾਰ ਤੋਂ ਦੁਖੀ ਹੋ ਗਏ, ਸੱਥ ਦੇ ਵਿੱਚ ਮੀਟਰ ਜਿਹੜੇ ਸਾਰੇ ਸੁੱਟਦੇ ਆ। ਉਹ ਵੀ ਲੋਕ ਇਸੇ ਮੰਗਾਂ ਦੇ ਮਾਰੇ ਹੋਏ ਆ। ਉਹਨਾਂ ਵੀ ਇਕੱਤੀ ਤਰੀਕ ਨੂੰ ਸ਼ੰਭੂ ਔਰ ਖਨੌਰੀ ਬਾਰਡਰ 'ਤੇ ਬੜੀ ਵੱਧ ਚੜ੍ਹ ਕੇ, ਬੜੀ ਬੜੀ ਦੂਰੋਂ ਦੇਸ਼ ਦੇ ਕੋਨੇ-ਕੋਨੇ ਤੋਂ, ਕਸ਼ਮੀਰ ਤੱਕ ਲੋਕ ਜਿਹੜੇ ਆ ਇੱਥੇ ਪਹੁੰਚਣਗੇ। ਇਹ ਸਰਕਾਰ ਨੂੰ ਦੱਸ ਦੇਣਗੇ ਵੀ ਕਿਸਾਨ ਮਜ਼ਦੂਰ ਜਿਹੜਾ ਦੇਸ਼ ਦਾ ਇਹ ਸਰਕਾਰ ਤੋਂ ਦੁਖੀ ਆ, ਇਹਨਾਂ ਕਾਨੂੰਨਾਂ ਤੋਂ ਦੁਖੀ ਆ। ਇਸ ਕਰਕੇ ਅਸੀਂ ਆਪਣੇ ਸਹੀ ਕਾਨੂੰਨ ਜਿਹੜੇ ਆ ਉਹ ਸਾਡੇ ਲਈ ਲਾਗੂ ਕਰਨ, ਦੇਸ਼ ਦੇ ਵਾਸੀ ਜਿਹੜੇ ਨੇ ਉਹ ਸਹੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਦੇਸ਼ ਨੂੰ ਅੱਗੇ ਲੈ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪ੍ਰਧਾਨ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜਿਹੜੇ ਬਾਰਿਸ਼ ਹੋਣ ਕਰਕੇ ਕੁਝ ਤੰਬੂਆਂ ਦੇ ਜਿਹੜੇ ਟਰਾਲੀਆਂ ਦੀਆਂ ਜਿਹੜੀਆਂ ਹਾਲਤਾਂ, ਜਿਹੜੀਆਂ ਤੰਬੂ ਖਸਤਾ ਹੋ ਚੁੱਕੇ ਸੀ, ਕਿਉਂਕਿ ਫਿਰ ਮਜਬੂਰੀ ਵਾਸਤੇ ਕਰਨਾ ਪਿਆ, ਕਿਉਂਕਿ ਸਾਡਾ ਪ- ਸਮਾਂ ਅਜੇ ਲੰਮਾ ਚੱਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।